ਲਓ ਵੀ ਦੋਸਤੋ, ਤੁਹਾਨੂੰ ਨਾ ਇੱਕ ਚੀਜ਼ ਵਿਖਾਉਣੀ ਹੈ। ਇੱਕ ਤਾਂ ਹੁੰਦਾ ਆਪਣੇ ਘਰੇ ਪਾਲਿਆ ਜਾਨਵਰ ਜਾਂ ਪੰਛੀ। ਇਹ ਸਾਡਾ ਪਿੰਡ ਹੈਗਾ ਕੰਮਿਆਣਾ ਤੇ ਜ਼ਿਲ੍ਹਾ ਫਰੀਦਕੋਟ। ਇਹ ਸਾਡਾ ਤਾਇਆ ਹੈਗਾ ਦਾਰਾ, ਵੀ ਸਾਡੇ ਚਾਚੇ ਕੀ ਲੱਗਿਆ ਕੰਮ ਤੇ ਬੰਦਾ। ਤੇ ਇਹ ਨਾ ਜਾਨਵਰਾਂ ਨਾਲ ਇੰਨਾ ਪਿਆਰ ਹੈ ਇਹਦਾ। ਆਹ ਵੀ ਇੱਕ ਤਾਂ ਹੁੰਦਾ ਨਾ ਘਰੇ ਰੱਖਿਆ ਮੋਰ, ਇਹਦਾ ਘਰੇ ਨਹੀਂ ਰੱਖਿਆ ਪਿਆ। ਤੇ ਇਹ ਰੋਜ਼ ਹੀ ਇਹਦੇ ਨਾਲ ਗੱਡੀ ਤੇ ਆਉਂਦਾ ਤੇ ਗੱਡੀ ਤੇ ਜਾ ਵੜਦਾ। ਸਾਰੇ ਪਿੰਡ 'ਚ ਤੁਰੇ ਫਿਰਦੇ ਆ ਇਹ ਬੱਚੇ ਹੈਗੇ। ਤਾਂ ਮਾ- ਮਾਰੀ ਮਾਰੀ ਆਵਾਜ਼ ਇਹਨੂੰ। ਆ ਵੇਖੋ, ਆ ਵੇਖੋ, ਵੇਖਿਆ? ਉਰੇ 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 ਨੂੰ ਮੋੜੀ ਤਾਂ ਇਹਨੂੰ, ਉਰੇ ਨੂੰ ਮੋੜੀ ਇਹਨੂੰ। ਆ ਵੇਖੋ, ਨਾਲ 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 ਗੱਡੀ ਤੇ ਆਉਂਦਾ, ਗੱਡੀ ਤੇ ਜਾਂਦਾ ਨਾਲ ਪੱਠਿਆਂ ਵਾਲੀ ਗੱਡੀ ਤੇ ਨਾ। ਆ ਵੇਖੋ, ਵੇਖੋ, ਆ ਵੇਖੋ, ਉਹ ਵੇਖੋ ਮਗਰ ਮਗਰ, ਆ ਵੇਖੋ। ਇਹ ਹੁੰਦਾ ਜਾਨਵਰਾਂ ਨਾਲ ਪਿਆਰ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।